ਧਰਤੀ ਥੱਲੇ ਦਾ ਗੁਪਤ ਰਸਤਾ Punjab ਚ ਆਇਆ ਸਾਹਮਣੇ। ਸਦੀਆਂ ਪੁਰਾਣੇ ਤਲਾਬ ਤੇ ਬੌਲੀਆਂ ਅੱਜ ਵੀ ਮੌਜੂਦ। ਵੱਡੇ ਵੱਡੇ ਸੂਰਮੇ ਇੱਥੇ ਜਾਂਦੇ ਮੂਤ। ਇੱਕ ਪਵਿੱਤਰ ਨਿਸ਼ਾਨੀ ਦੇ ਤੁਸੀਂ ਦਰਸ਼ਨ ਕਰ ਰਹੇ ਆ, ਦੇਖ ਲਓ। ਇਹ ਇੱਕ ਗੁਫਾ ਆ, ਇਹ ਤੋਂ ਅੱਗੇ ਜਾ ਕੇ ਦੋ ਗੁਫਾ ਨਿਕਲਦੀਆਂ ਅਲੱਗ-ਅਲੱਗ। ਹੁਣ ਰੱਬ ਦਾ ਨਾਮ ਲੈ ਕੇ ਚੱਲਦੇ ਆ ਅੱਗੇ ਨੂੰ।
मतलब इतना आगे नहीं गए हम, थोड़ी जगह में गए थे, हम वापस आए, अंधेरा था ना।
ਨਹੀਂ, ਨਹੀਂ, ਬਹੁਤ ਜ਼ਿਆਦਾ ਰਿਸਕੀ ਹੈ ਜੀ। ਬਾਕੀ ਸਾਡੇ ਜਿਹੜੇ ਪੁਰਾਣੇ ਬੰਦੇ ਆ, ਜਿੱਦਾਂ ਬਜ਼ੁਰਗ ਲਾ ਲਓ ਜਾਂ ਕੁਛ ਵੀ ਲਾ ਲਓ, ਉਹ ਗਏ ਆ ਥੋੜ੍ਹੀ ਦੂਰ ਤੱਕ, ਵਾਪਸ ਮੁੜ ਆਏ ਆ।
ਤੇ ਤੁਸੀਂ ਕਿੰਨੀ ਵਾਰ ਗਏ ਆ ਵੀ ਜੀ ਗੁਫਾ ਦੇ ਵਿੱਚ?
ਮੈਂ ਗਿਆ, ਮਤਲਬ ਕੋਈ 10 ਫੁੱਟ ਗਿਆ ਹੋਣਾ, ਅੱਗੇ ਨਹੀਂ ਗਿਆ ਮੈਂ।
ਮਤਲਬ ਡਰ ਦਾ ਮਾਹੌਲ ਆ ਥੋੜ੍ਹਾ ਜਿਹਾ।
ਆਹੋ, ਹੁਣ ਬੀਆਬਾਨ ਜੰਗਲ ਬਣ ਗਿਆ ਦਾ ਹੈ।
ਤੇ ਵੈਸੇ ਪਿੰਡ ਦੇ ਕਿੰਨੇ ਕੁ ਲੋਕ ਗਏ ਆ ਜੀ ਅੰਦਰ?
ਡਰਦੇ ਨਹੀਂ ਜਾਂਦੇ। ਇਹ ਗੁਫਾ ਪਤਾ ਨਹੀਂ ਕਿਤਨੀ ਲੰਮੀ ਹੈ, ਇਹ ਤੇ ਸਾਨੂੰ ਅੰਦਾਜ਼ਾ ਨਹੀਂ।
ਕੋਈ ਅੰਦਾਜ਼ਾ ਹੀ ਨਹੀਂ ਹੈਗਾ ਜੀ। PB7 rider channel ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਨਮਸਤੇ, ਰਾਮ ਰਾਮ ਤੇ ਦਿਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਆਪਣਾ ਦੋਸਤ ਅੰਮ੍ਰਿਤਪਾਲ, ਤੁਹਾਡੇ ਆਪਣੇ ਚੈਨਲ ਤੇ ਤੁਹਾਡਾ ਨਿੱਘਾ ਸਵਾਗਤ ਕਰਦਾ ਹਾਂ। ਅੱਜ ਅਸੀਂ ਤੁਹਾਨੂੰ Punjab ਦੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਮੁਕੇਰੀਆਂ ਤੋਂ 25 ਕਿਲੋਮੀਟਰ ਦੂਰ ਦਮਤਾਲ ਦੇ ਜੰਗਲਾਂ ਵਿੱਚ ਲੈ ਕੇ ਆਏ ਹਾਂ, ਜਿੱਥੇ ਸਦੀਆਂ ਪੁਰਾਣੀਆਂ ਦੋ ਗੁਫਾਵਾਂ ਜੰਗਲਾਂ ਵਿੱਚ ਅੱਜ ਵੀ ਮੌਜੂਦ ਆ। ਉਸ ਸਮੇਂ ਦੀ ਬਾਉਲੀ, ਰਾਜੇ ਦਾ 600 ਸਾਲ ਪੁਰਾਣਾ ਕਿਲ੍ਹਾ। ਕਹਿੰਦੇ ਰਾਜੇ ਦੇ ਕੋਈ ਔਲਾਦ ਨਹੀਂ ਹੁੰਦੀ ਸੀ। ਇਸ ਜਗ੍ਹਾ ਸਾਧੂ ਸੰਤ ਆਏ, ਉਹਨਾਂ ਦੀ ਕਿਰਪਾ ਦੇ ਨਾਲ ਰਾਜੇ ਦੇ ਔਲਾਦ ਹੋਈ ਤੇ ਰਾਜੇ ਨੇ ਇਹ ਕਿਲ੍ਹਾ ਸਾਧੂ ਸੰਤਾਂ ਨੂੰ ਦਾਨ ਕਰਤਾ ਸੀਗਾ, ਜਿਹੜਾ ਅੱਜ ਦੇਖ ਲਓ ਤੁਸੀਂ ਇਸ ਹਾਲਾਤ ਦੇ ਵਿੱਚ ਆ। ਕਿਸੇ ਸਮੇਂ ਇੱਥੇ ਰੌਣਕਾਂ ਲੱਗਦੀਆਂ ਸੀਗੀਆਂ। ਇਹ ਸਾਰਾ ਏਰੀਆ ਰਾਜਾ ਜਗਤ ਸਿੰਘ ਸੀਗੇ ਜਿਨ੍ਹਾਂ ਦਾ ਸੀਗਾ, ਜਿਨ੍ਹਾਂ ਨੇ ਸਾਧੂ ਸੰਤਾਂ ਨੂੰ ਦਾਨ ਕਰਤਾ ਸੀ। ਨੂਰਪੁਰ ਕਿਲ੍ਹੇ ਬਾਰੇ ਤੁਸੀਂ ਸੁਣਿਆ ਹੋਣਾ ਆ, ਉਹ ਵੀ ਰਾਜਾ ਜਗਤ ਸਿੰਘ ਦਾ ਸੀਗਾ। ਤੇ ਹੁਣ ਅਸੀਂ ਤੁਹਾਨੂੰ ਇੱਥੇ ਜੋ ਜੋ ਵੀ ਹੈਗਾ ਉਸ ਸਮੇਂ ਦਾ ਸਭ ਦਿਖਾਵਾਂਗੇ। ਇਸ ਤਰ੍ਹਾਂ ਦਾ ਜੰਗਲ ਆ, ਦੇਖ ਲਓ ਤੁਸੀਂ ਕਿੰਨਾ ਸੰਘਣਾ ਜੰਗਲ ਆ। ਤੇ ਉਸ ਸਮੇਂ ਦਾ ਖੂਹ ਤੇ ਪੁਰਾਣੀਆਂ ਪੁਰਾਣੀਆਂ ਦੇਖ ਲਓ ਤੁਸੀਂ ਨਿਸ਼ਾਨੀਆਂ ਰਾਜੇ ਦੀਆਂ ਅੱਜ ਵੀ ਇੱਥੇ ਦੇਖਣ ਨੂੰ ਮਿਲਦੀਆਂ ਆ। ਬਹੁਤ ਪ੍ਰੀਤ ਦੇ ਨਾਲ ਇਹ ਕਿਲ੍ਹਾ ਰਾਜੇ ਨੇ ਬਣਵਾਇਆ ਸੀਗਾ, ਜਿਹੜਾ ਬਾਅਦ ਵਿੱਚ ਸਾਧੂ ਸੰਤਾਂ ਨੂੰ ਦਾਨ ਕਰਤਾ ਸੀਗਾ। ਦੇਖੋ ਤੁਸੀਂ, ਦੀਵੇ ਵਗੈਰਾ ਲਾਉਣ ਵਾਸਤੇ ਕਿੰਨੀ ਪ੍ਰੀਤ ਨਾਲ ਕਾਰੀਗਰ ਬਣਾਉਂਦੇ ਸੀਗੇ। ਬਹੁਤ ਜ਼ਿਆਦਾ ਵੱਡੇ ਏਰੀਏ ਦੇ ਵਿੱਚ ਇਹ ਕਿਲ੍ਹਾ ਫੈਲਿਆ ਹੋਇਆ ਆ। ਇਸ ਤਰ੍ਹਾਂ ਦਾ ਜੰਗਲ ਦਾ ਮਾਹੌਲ ਆ। ਭੇਡਾਂ ਬੱਕਰੀਆਂ ਦੀਆਂ ਆਵਾਜ਼ਾਂ ਸਾਨੂੰ ਸੁਣਾਈ ਦੇ ਰਹੀਆਂ ਆ।
ਵਾਹ ਬਈ ਵਾਹ, ਦੇਖੋ ਤਾਂ ਕਿਲ੍ਹਾ, ਬਹੁਤ ਵੱਡੇ ਏਰੀਏ ਦੇ ਵਿੱਚ ਇਹ ਕਿਲ੍ਹਾ ਆ, ਜਿਹੜਾ ਅਸੀਂ ਤੁਹਾਨੂੰ ਗੁਫਾਵਾਂ ਦਿਖਾਲਣ ਤੋਂ ਬਾਅਦ ਸਾਰਾ ਦਿਖਾਲਣਾ ਆ। ਤੁਸੀਂ video ਦੇ ਐਂਡ ਤੱਕ ਜੁੜੇ ਰਹੋ। ਇਸ ਤਰ੍ਹਾਂ ਦਾ ਜੰਗਲ ਦੇ ਵਿੱਚ ਪਗਡੰਡੀ ਟਾਈਪ ਰਸਤਾ ਆ। ਅੱਗੇ ਜਾ ਕੇ ਤੁਸੀਂ ਦੇਖਿਓ ਕਿੱਦਾਂ ਦਾ ਮਾਹੌਲ ਆ ਜਾਣਾ ਆ, ਜਦੋਂ ਸਦੀਆਂ ਪੁਰਾਣੀਆਂ ਸਾਨੂੰ ਬੌਲੀਆਂ ਨਜ਼ਰ ਆਉਣੀਆਂ ਆ ਤੇ ਗੁਫਾ ਨਜ਼ਰ ਆਉਣੀਆਂ ਆ। ਲੋਕਲ ਲੋਕਾਂ ਨੇ ਇਹ ਰਸਤਾ ਬਣਾਇਆ ਲੱਗਦਾ ਆ, ਨਹੀਂ ਤਾਂ ਬੜਾ ਔਖਾ ਆ ਅੰਦਰ ਵੜਨਾ। ਅੱਗੇ ਅੱਗੇ ਤਾਂ ਹੋਰ ਵੀ ਸੰਘਣਾ ਜੰਗਲ ਹੋ ਰਿਹਾ ਆ। ਆਵਾਜ਼ਾਂ ਆ ਰਹੀਆਂ ਭੇਡਾਂ ਬੱਕਰੀਆਂ ਦੀਆਂ, ਕਿਉਂਕਿ ਇੱਕ ਤਰ੍ਹਾਂ ਇਹ ਪਿੰਡ ਜੰਗਲ ਦੇ ਵਿੱਚ ਹੀ ਵਸਿਆ ਹੋਇਆ ਆ। ਜੋ ਸਾਨੂੰ ਸੁਣਨ ਨੂੰ ਮਿਲਿਆ, ਜਿਹੜੀਆਂ ਇਹ ਗੁਫਾਵਾਂ ਆ, ਪਿੰਡ ਦੇ ਲੋਕ ਕਹਿੰਦੇ ਇਹਨਾਂ ਗੁਫਾਵਾਂ ਰਾਹੀਂ ਕਾਫੀ ਦੂਰ ਤੱਕ ਚੱਲ ਜਾਂਦੇ ਸੀਗੇ। ਹੌਲੀ ਹੌਲੀ ਇੱਕ ਡਰ ਦਾ ਮਾਹੌਲ ਹੋ ਗਿਆ ਤੇ ਲੋਕਾਂ ਨੇ ਜਾਣਾ ਬੰਦ ਕਰਤਾ, ਕਿਉਂਕਿ ਅੰਦਰ ਬਹੁਤ ਜ਼ਿਆਦਾ ਕਹਿੰਦੇ ਇੱਕ ਕੁੱਪ ਹਨੇਰਾ ਹੁੰਦਾ ਸੀ, ਜਿਹਦੇ ਕਰਕੇ ਹਰ ਕਿਸੇ ਨੂੰ ਖਤਰਾ ਮਹਿਸੂਸ ਹੋਣ ਲੱਗਾ ਤੇ ਲੋਕਾਂ ਨੇ ਜਾਣਾ ਬੰਦ ਕਰਤਾ। ਅੱਗੇ ਅੱਗੇ ਦੇਖ ਲਓ, ਇਸ ਤਰ੍ਹਾਂ ਦਾ ਮਾਹੌਲ ਹੋ ਗਿਆ। ਰਸਤੇ ਵਿੱਚ ਸਾਨੂੰ ਮਿਲ ਹੀ ਗਈਆਂ, ਦੇਖ ਲਓ ਤੁਸੀਂ। ਪਹਿਲਾਂ ਆਵਾਜ਼ਾਂ ਸੁਣਾਈ ਦਿੰਦੀਆਂ ਸੀਗੀਆਂ, ਹੁਣ ਅਸੀਂ ਕੋਲ ਪਹੁੰਚ ਗਏ ਇਹਨਾਂ ਦੇ। ਮਗਰ ਭੇਡਾਂ ਆ। ਦੇਖੋ ਸਿੰਗ ਇਹਨਾਂ ਦੇ, ਵਾਹ ਵੀ ਵਾਹ। ਇਸ ਤਰ੍ਹਾਂ ਦਾ ਮਾਹੌਲ ਸਾਨੂੰ himachal 'ਚ ਦੇਖਣ ਨੂੰ ਮਿਲਦਾ ਆ, ਜੋ ਸਾਡੇ Punjab 'ਚ ਸਾਨੂੰ ਦਿਖਾਈ ਦੇ ਰਿਹਾ। ਕਾਫੀ ਉੱਚੀਆਂ ਉੱਚੀਆਂ ਪਹਾੜੀਆਂ ਤੇ ਸੰਘਣਾ ਜੰਗਲ ਆ। ਕੁਦਰਤ ਦਾ ਮਜ਼ਾ ਲੈਣਾ ਹੋਵੇ ਤਾਂ ਤੁਸੀਂ ਇਸ ਜਗ੍ਹਾ ਆ ਜਾਓ, ਤੁਹਾਨੂੰ ਕਾਫੀ ਸ਼ਾਂਤੀ ਮਹਿਸੂਸ ਹੋਊਗੀ। ਸਾਨੂੰ ਆਪਣੀ ਮੰਜ਼ਿਲ ਦਿਖਾਈ ਦੇਤੀ ਆ। ਲਓ ਜੀ, ਮਾਰੋ ਨਜ਼ਰ। ਇਹ ਸਭ ਰਾਜੇ ਨੇ ਸਾਧੂ ਸੰਤਾਂ ਨੂੰ ਦਾਨ ਕਰਤਾ ਸੀਗਾ। ਦੇਖ ਕੇ ਪਤਾ ਚੱਲਦਾ ਆ ਕਿ ਇਹ ਸਭ ਸਦੀਆਂ ਪੁਰਾਣਾ ਆ। ਸ਼ਾਂਤਮਈ ਇਹ ਜਗ੍ਹਾ ਆ। ਕੋਈ ਸੋਚ ਸਕਦਾ ਆ ਜੰਗਲ ਦੇ ਵਿੱਚ ਇਸ ਤਰ੍ਹਾਂ ਦਾ ਮਾਹੌਲ ਹੋ ਸਕਦਾ ਆ?
ਸਦੀਆਂ ਪੁਰਾਣੀ ਇਹ ਜਗ੍ਹਾ ਆ, ਦੇਖਣ ਤੋਂ ਤੁਹਾਨੂੰ ਪਤਾ ਲੱਗ ਜਾਏਗਾ। ਸਿਰਫ ਇੱਕ ਪੇਂਟ ਉੱਪਰ ਕਲਰ ਕੀਤਾ ਹੋਇਆ ਆ। ਬੌਲੀਆਂ ਦਾ ਦੇਖ ਲਓ ਤੁਸੀਂ, ਪਾਣੀ ਜੰਗਲ ਵੱਲ ਨੂੰ ਜਾ ਰਿਹਾ ਆ। ਤੁਹਾਨੂੰ ਹੁਣ ਅਸੀਂ ਉਸ ਸਮੇਂ ਦੀਆਂ ਧਾਰਮਿਕ ਨਿਸ਼ਾਨੀਆਂ ਦਿਖਾਲਦੇ ਹਾਂ, ਜਿਨ੍ਹਾਂ ਨੂੰ ਦੇਖ ਕੇ ਤੁਸੀਂ ਖੁਦ ਅੰਦਾਜ਼ਾ ਲਾ ਲਓਗੇ ਕਿ ਵਾਕਿਆ ਹੀ ਇਹ ਸਦੀਆਂ ਪੁਰਾਣੀ ਜਗ੍ਹਾ ਆ। ਗਣੇਸ਼ ਜੀ ਦੀ ਮੂਰਤੀ ਬਣੀ ਹੋਈ ਆ ਤੇ ਹੋਰ ਵੀ ਧਾਰਮਿਕ ਨਿਸ਼ਾਨੀਆਂ ਆ। ਇਸ ਤਰ੍ਹਾਂ ਦਾ ਇਹਨਾਂ ਕੁਦਰਤੀ ਬੌਲੀਆਂ ਦਾ ਮਾਹੌਲ ਆ। ਕਿਸੇ ਸਮੇਂ ਇੱਥੇ ਪੂਰਾ ਰੌਣਕ ਮੇਲਾ ਲੱਗਦਾ ਹੋਊਗਾ। ਹੁਣ ਅਸੀਂ ਤੁਹਾਨੂੰ ਉਹ ਜਗ੍ਹਾ ਦਿਖਾਲਦੇ ਹਾਂ ਜਿੱਥੋਂ ਪਾਣੀ ਥੱਲਿਓਂ ਨਿਕਲਦਾ ਆ। ਇਸ ਜਗ੍ਹਾ ਤੋਂ ਲੋਕ ਦੂਰੋਂ ਦੂਰੋਂ ਪਾਣੀ ਲੈਣ ਆਉਂਦੇ ਆ। ਥੱਲੇ ਕੁਆਇਨ ਵਗੈਰਾ ਸਿੱਟੇ ਹੋਏ ਆ। ਦੇਖੋ ਪਾਣੀ ਕਿੰਨਾ ਸਾਫ਼ ਆ, ਦੁੱਧ ਵਰਗਾ ਪਾਣੀ ਦੇਖ ਲਓ ਤੁਸੀਂ। ਇਹ ਕੁਦਰਤੀ ਸਦੀਆਂ ਤੋਂ ਥੱਲਿਓਂ ਨਿਕਲ ਰਿਹਾ ਆ। ਇਸ ਤਰ੍ਹਾਂ ਅੱਗੇ ਨੂੰ ਇਹ ਵੱਧਦਾ ਆ ਤੇ ਜੰਗਲੀ ਜਾਨਵਰ ਵੀ ਤੇ ਲੋਕਲ ਲੋਕਾਂ ਦੇ ਪਸ਼ੂ ਵੀ ਇਸ ਜਗ੍ਹਾ ਆ ਕੇ ਪਾਣੀ ਪੀਂਦੇ ਆ। ਵਾਹ ਬਈ ਵਾਹ, ਪੰਛੀਆਂ ਦੀਆਂ ਆਵਾਜ਼ਾਂ ਹੀ ਸੁਣਾਈ ਦੇ ਰਹੀਆਂ। ਇਸ ਜਗ੍ਹਾ ਆ ਕੇ ਕਿਹਨੂੰ ਸਕੂਨ ਨਹੀਂ ਮਿਲੂਗਾ? ਹੋਰ ਸੁਣਾਓ ਜੀ, क्या हाल चाल है? बढ़िया जी। लोकल हो यहाँ के?
जी।
लोकल हो?
लोकल हो, लोकल जी।
बताओ इस जगह का इतिहास।
जी।
इस जगह का इतिहास।
बहुत, बहुत अच्छी है, बहुत अच्छी।
बहुत अच्छी जगह है।
बहुत अच्छी जगह।
दिल लग रहा आपका पूरा?
दिल लग रहा, खूबसूरत जगह है, बहुत खूबसूरत।
बहुत खूबसूरत इस गुफा के अंदर कितनी बार आप गए हो?
जी, जी। हम इस गुफा के अंदर गए हैं, एक दो बार गए हैं।
गए हो आप?
जी, जी।
डर नहीं लगा आपको?
नहीं, नहीं डर लगा जी।
क्योंकि बाकी गांव के लोग तो बोल रहे हैं कि हमें डर लगा, हम जाते नहीं हैं।
नहीं, नहीं, नहीं डर लगा है हमको।
नहीं लगा?
नहीं, नहीं, हमको नहीं लगा।
बहुत दलेर हो आप।
दलेर हैं, दलेर।
सही बात है। कहाँ कहाँ जाती है जी?
कौन, ये गुफा?
हाँ।
नहीं, उतना हम मतलब इतना आगे नहीं गए, हम थोड़ी जगह में गए थे, हम वापस आए।
अच्छा, मतलब आप इतना आगे नहीं गए गुफा के?
आगे नहीं गए गुफा के, थोड़ा ही गए थे, फिर वापस आए। अब इतना आगे हमने नहीं, मतलब इतना नहीं वो किया है।
डर लगा?
हाँ, थोड़ा वापस ही आए, फिर हम आगे नहीं गए।
मतलब ऐसे, मतलब अच्छा, मतलब ये कारण था।
हाँ, अंधेरा था ना। हाँ।
पूरी नहीं देख पाए आप?
पूरे नहीं देख पाए, हाँ, अंधेरा था ना, फिर हम उस कारण।
कितने किलोमीटर गए आगे आप?
थोड़ा ही गए, कोई मतलब आधा किलो, आधा किलो हाँ, आधा किलोमीटर।
ਮੀਟਰ ਚਲੇ ਗਏ। ਦੇਖ ਲਓ ਤੁਸੀਂ, ਇਸ ਭਰਾ ਦਾ ਕਹਿਣਾ ਆ ਕਿ ਜਿਹੜੀਆਂ ਇੱਥੇ ਗੁਫਾਵਾਂ ਆ, ਉਹਨਾਂ ਦੇ ਅੰਦਰ ਇਹ ਗਏ ਸੀਗੇ ਤੇ ਲੇਕਿਨ ਅੱਧਾ ਕਿਲੋਮੀਟਰ ਗਏ ਆ, ਅੱਗੇ ਜ਼ਿਆਦਾ ਹਨੇਰਾ ਆ ਗਿਆ ਤੇ ਇਹ ਰਸਤੇ 'ਚ ਵਾਪਸ ਆ ਗਏ ਆ। ਤੇ ਬੌਲੀਆਂ ਦਾ ਪਾਣੀ ਪੀਂਦੇ ਰਹਿੰਦੇ ਹੋਣੇ ਤੁਸੀਂ?
ਹਾਂ, ਪੀਂਦੇ ਆ।
ਪਸ਼ੂ ਵੀ ਪੀਂਦੇ ਆ?
ਪਸ਼ੂ ਵੀ ਪੀਂਦੇ, ਦੇਖੋ ਨੀ।
ਸਹੀ ਗੱਲ ਆ। ਤੁਸੀਂ ਤਾਂ ਪੂਰਾ ਐਨ ਮੰਗਲ ਲਾਇਆ ਪਿਆ ਨਾ ਜੰਗਲ 'ਚ।
ਜੀ।
ਠੀਕ ਆ। ਸਾਨੂੰ ਇੱਥੇ ਭਰਾ ਹੋਣੀ ਮਿਲੇ ਆ, ਇਹਨਾਂ ਤੋਂ ਪੁੱਛਦੇ ਆ ਇਸ ਜਗ੍ਹਾ ਦਾ ਇਤਿਹਾਸ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਮੇਰਾ ਭਰਾ, ਸਾਡੇ ਦਰਸ਼ਕਾਂ ਨੂੰ ਇਸ ਜਗ੍ਹਾ ਦਾ ਇਤਿਹਾਸ ਦੱਸੋ।
ਇਤਿਹਾਸ ਜਿਹੜਾ ਇਹ 400-450 ਤੋਂ ਉੱਪਰ ਉੱਪਰ ਆ ਮੇਰੇ ਖਿਆਲ 'ਚ।
ਠੀਕ ਆ ਜੀ।
ਕੋਈ 500 ਸਾਲ ਦੇ ਲਾਗੇ ਸਾਗੇ। ਤੇ ਸਾਡੀ ਇਹ ਬੌਲੀ ਹੈ।
ਠੀਕ ਆ ਜੀ।
ਉਹ ਪੀਣ ਵਾਲੀ, ਇਹ ਨਹਾਣੇ ਵਾਲੀ, ਕੱਪੜੇ ਧੋਣੇ ਵਾਲੀ ਤੇ ਪ੍ਰਾਚੀਨ ਗੁਫਾ ਹੈ।
ਠੀਕ ਆ ਜੀ।
ਇਹ ਪ੍ਰਾਚੀਨ ਹੀ ਹਨੂਮਾਨ ਜੀ ਹੈ ਸਾਡੇ।
ਠੀਕ ਆ, ਠੀਕ ਆ ਜੀ।
ਠੀਕ ਨੇ। ਇਹ ਗੁਫਾ ਜਿਹੜੀ ਹੈ ਹਰਿਦੁਆਰ।
ਠੀਕ ਆ ਜੀ।
ਤੇ ਮਹੰਤਾਂ ਦੀ ਪੰਡੋਰੀ।
ਮਹੰਤਾਂ ਦੀ ਪੰਡੋਰੀ, ਦੇਖ ਲਓ।
ਤੇ ਮਹੰਤਾਂ ਦੀ ਪੰਡੋਰੀ ਤੇ ਬਕਾਇਦਾ ਲਖੋਏ ਦਾ ਵੀ ਹੈ ਇੱਥੇ, ਤੇ ਚਲੋ ਲਖੋਏ ਦਾ ਹੀ ਨਹੀਂ ਹੈ, ਉੱਥੇ ਲਖੋਏ ਦਾ ਡਮਟਾਲ ਹਰਿਦੁਆਰ।
ਤੇ ਹੁਣ ਤਾਂ ਕਾਫੀ ਰਿਸਕੀ ਆ ਅੰਦਰ ਜਾਣਾ ਨਾ ਇਹਦੇ।
ਨਹੀਂ, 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 ਬਹੁਤ ਜ਼ਿਆਦਾ ਰਿਸਕੀ ਹੈ ਜੀ। ਬਾਕੀ ਸਾਡੇ ਜਿਹੜੇ ਪੁਰਾਣੇ ਬੰਦੇ ਆ, ਜਿੱਦਾਂ ਬਜ਼ੁਰਗ ਲਾ ਲਓ ਜਾਂ ਕੁਛ ਵੀ ਲਾ ਲਓ, ਉਹ ਗਏ ਆ ਥੋੜ੍ਹੀ ਦੂਰ ਤੱਕ, ਵਾਪਸ ਮੁੜ ਆਏ ਆ। ਭਾਜੀ, ਪੀਣ ਚ ਨੰਬਰ 1 ਪਾਣੀ ਹੀ ਸਾਡੇ ਡਮਟਾਲ ਦੇ ਜਿੰਨੇ ਹੀ, ਕਹਿਣ ਦਾ ਭਾਈ ਪਹਿਲਾਂ ਇਹ ਇੱਥੋਂ ਹੀ ਪਾਣੀ ਭਰਦੇ ਰਹੇ ਆ। ਅਸੀਂ ਵੀ ਖੁਦ ਭਰਦੇ ਰਹੇ ਹਾਂ। ਹੁਣ ਤੇ ਚਲੋ ਘਰ ਘਰ ਨਲਕੇ ਹੋ ਗਏ, ਪਰ ਇਸ ਟਾਈਮ ਤੇਜ਼ਾਬ ਆ ਗਏ ਤੇ ਇੱਥੇ ਹੀ ਪਾਣੀ ਭਰਦੇ ਰਹੇ ਆ ਸਾਰੇ।
ਸਾਰੇ ਭਰਦੇ ਰਹੇ ਆ।
ਹਾਂ, ਤੇ ਉੱਥੇ ਜਨਾਨੀ ਵਾਲੀ ਬੌਲੀ ਆ, ਤੁਸੀਂ ਦੇਖੀ ਨਹੀਂ ਹੋਣੀ।
ਹਾਂਜੀ, ਹਾਂਜੀ।
ਉਹ ਵੀ ਬੌਲੀਆਂ ਦੇ ਵਿੱਚ ਕਿਸੇ ਟਾਈਮ ਜਨਾਨੀਆਂ ਜਿੱਦਾਂ ਕਿ ਕੱਪੜੇ ਕੁਪੜੇ ਧੋਣ ਆਉਂਦੀਆਂ, ਜਿੱਦਾਂ ਸਾਡੇ ਪਾਣੀ ਨਾ ਆਵੇ, ਫਿਰ ਜਨਾਨੀਆਂ ਕੱਪੜੇ ਧੋਣ ਆਉਣਗੀਆਂ, ਨਹਾਉਂਦੀਆਂ ਤੇ ਇਸ਼ਨਾਨ ਕਰਦੀਆਂ, ਚਾਰ ਦੀਵਾਰੀ ਹੈ, ਸਭ ਕੁਛ ਹੈ।
ਠੀਕ ਹੈ, ਠੀਕ ਹੈ।
ਤੇ ਚਲੋ ਜਿੱਦਾਂ ਪਾਣੀ ਪੂਣੀ ਨਾ ਹੋਵੇ, ਸਾਡੇ ਤੇ ਇੱਥੇ ਰੌਣਕ ਲੱਗੀ ਰਹਿੰਦੀ ਰਹੀ ਹੈ। ਹੁਣ ਵੀ ਤੁਸੀਂ ਦੇਖਿਆ ਹੀ ਹੈ, ਮੁੰਡੇ ਹਾਂ, ਰੌਣਕ ਲੱਗੀ ਰਹਿੰਦੀ ਹੈ।
ਬੈਠੇ ਆ, ਸਹੀ ਗੱਲ ਹੈ। ਤੇ ਜਿਹੜੀਆਂ ਬਾਈ ਜੀ ਸੁਰੰਗਾਂ ਆ ਤੇ ਇਹਨਾਂ ਦੇ ਵਿੱਚ ਹੁਣ ਤੱਕ ਕਿਹਨੇ ਕਿਹਨੇ ਕੋਸ਼ਿਸ਼ ਕੀਤੀ ਆ? ਕਾਫੀ ਲੋਕਾਂ ਨੇ ਕੀਤੀ ਹੋਊਗੀ।
ਬੜੇ ਜਣੇ ਨੇ।
ਤੇ ਪਰ ਬਹੁਤਾ ਅੰਦਰ ਤੱਕ ਨਹੀਂ ਗਏ ਨਾ?
ਨਹੀਂ, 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 ਕੋਈ ਨਹੀਂ ਗਿਆ। ਅੰਦਰ ਤੱਕ ਨਹੀਂ ਗਿਆ। ਰਾਹ ਹੀ ਬੰਦ ਹੈ।
ਅੱਛਾ, ਅੱਗੇ ਜਾ ਕੇ ਰਸਤੇ ਬੰਦ ਹੋ ਗਏ ਵਾ।
ਬੰਦ ਹੈਗਾ, ਬੰਦ ਹੈਗਾ। ਮਗਰ ਪਹਿਲੇ ਲੋਕੀ ਕਹਿੰਦੇ ਸੀ, ਕਹਿੰਦੇ ਆਉਂਦੇ ਰਹੇ ਆ, ਜਿੱਦਾਂ ਕਿ ਕਈ ਪੁਰਾਣੇ ਸਾਧੂ ਸੁਧੂ ਜਿਹੜੇ ਆਉਂਦੇ ਰਹੇ ਆ, ਜਾਂਦੇ ਰਹੇ ਆ।
ਕੋਈ ਹਰਿਦੁਆਰ ਤੋਂ ਆ ਗਿਆ, ਕੋਈ ਕਿਤੋਂ ਆ ਗਿਆ ਨਾ ਜੀ। ਸਤਿ ਸ਼੍ਰੀ ਅਕਾਲ ਜੀ। ਸਾਡੇ ਦਰਸ਼ਕਾਂ ਨੂੰ ਜੀ ਦੱਸੋ ਇਸ ਜਗ੍ਹਾ ਦਾ ਇਤਿਹਾਸ, ਪਵਿੱਤਰ ਜਗ੍ਹਾ ਦਾ।
ਆਪਣੇ ਰਾਜੇ ਹੁੰਦੇ ਸੀ ਨੂਰਪੁਰ ਵਾਲੇ, ਉਹਨੇ ਦਾਨ ਕੀਤਾ।
ਠੀਕ ਹੈ ਜੀ।
ਤੇ ਉਹਦੇ ਔਲਾਦ ਨਹੀਂ ਹੁੰਦੀ, ਔਲਾਦ ਵਾਸਤੇ ਉਹਨੇ ਇਹ ਦਾਨ ਕੀਤੀ ਸੀ, ਜ਼ਮੀਨ ਵੀ ਤੇ ਮੰਦਰ ਵੀ।
ਠੀਕ ਹੈ ਜੀ।
ਹਾਂ, ਤੁਸੀਂ ਕਿੱਥੋਂ?
ਅਸੀਂ ਹੁਸ਼ਿਆਰਪੁਰ ਤੋਂ ਆਏ ਜੀ।
ਅੱਛਾ।
ਸਾਨੂੰ ਪਤਾ ਲੱਗਾ ਸੀਗਾ ਇਸ ਜਗ੍ਹਾ ਦਾ ਤੇ ਅਸੀਂ ਬੜੇ ਹੈਰਾਨ ਹੋਏ ਜੀ, ਜਿਹੜੀਆਂ ਤਿੰਨ ਗੁਫਾਵਾਂ ਆ।
ਹਾਂਜੀ ਜੀ।
ਅਸੀਂ ਦੇਖਿਆ ਜੀ, ਅੰਦਰੋਂ ਦੇਖ ਕੇ ਡਰ ਲੱਗਦਾ ਆ।
ਅੰਦਰ ਇੱਥੋਂ ਮਹੰਤ ਹੋਰੀ ਨਹਾਣੇ ਹਰਿਦੁਆਰ ਜਾਂਦੇ।
ਮਹੰਤਾਂ ਦੀ ਪੰਡੋਰੀ ਜੀ?
ਆਹ, ਮਹੰਤਾਂ ਦੀ ਪੰਡੋਰੀ।
ਅੱਛਾ, ਇੱਕ ਮਹੰਤਾਂ ਦੀ ਪੰਡੋਰੀ ਜਾਂਦੀ ਆ।
ਆਹ, ਤੇ ਇੱਕ ਇੱਥੋਂ ਮਹੰਤ ਹੋਰੀ ਜਿਹੜੇ ਨਾ ਨਹਾਣ ਸਵੇਰੇ ਜਿਹੜੇ ਨਾ ਹਰਿਦੁਆਰ ਜਾਂਦੇ ਹੁੰਦੇ।
ਅੱਛਾ, ਹਰਿਦੁਆਰ ਜਾਂਦੇ ਹੁੰਦੇ ਜੀ ਇੱਥੇ ਦੇ ਮਹੰਤ ਜੀ?
ਆ, ਗੁਫਾ 'ਚ।
ਠੀਕ ਹੈ ਜੀ। ਅੱਛਾ, ਤੁਸੀਂ ਕਿੰਨੀ ਵਾਰ ਗਏ ਆ ਵੀ ਜੀ ਗੁਫਾ ਦੇ ਵਿੱਚ?
ਮੈਂ ਗਿਆ, ਮਤਲਬ ਕੋਈ 10 ਫੁੱਟ ਗਿਆ ਹੋਣਾ, ਅੱਗੇ ਨਹੀਂ ਗਿਆ ਮੈਂ।
ਮਤਲਬ ਡਰ ਦਾ ਮਾਹੌਲ ਵਾ ਥੋੜ੍ਹਾ ਜਿਹਾ।
ਆਹੋ।
ਪਤਾ ਨਹੀਂ ਕੀ ਕੀ ਹੋਊਗਾ ਜੀ, ਕਦੋਂ ਦੀਆਂ ਸਦੀਆਂ ਪੁਰਾਣੀਆਂ ਹੈਗੀਆਂ।
ਪੁਰਾਣੀਆਂ ਪੁਰਾਣੀਆਂ ਚੀਜ਼ਾਂ ਬਣੀਆਂ ਨਾ।
ਤੇ ਹੁਣ ਬਿਆਬਾਨ ਜੰਗਲ ਬਣ ਗਿਆ ਦਾ ਐ।
ਜੰਗਲ ਹੀ ਜੰਗਲ ਆ ਜੀ ਐਨ।
ਅੰਦਰ।
ਡਰ ਲੱਗਦਾ ਬੰਦੇ ਨੂੰ।
ਹਾਂ।
ਤੇ ਵੈਸੇ ਪਿੰਡ ਦੇ ਕਿੰਨੇ ਕੁ ਲੋਕ ਗਏ ਆ ਜੀ ਅੰਦਰ ਚੈੱਕ ਕਰਨ ਵਾਸਤੇ, ਗੁਫਾ ਦੇ ਅੰਦਰ ਵੜ ਕੇ ਕਿ ਦੇਖੀਏ ਕਿੱਥੇ ਕੁ ਤੱਕ ਜਾਂਦੀਆਂ, ਜਾ ਹੁੰਦਾ ਜੀ?
ਇ'याਂ जेह्ड़ा जंदे ना, अग्गें तगर जंदे न, हून कोई जाना निं होंदा अग्गें। पैह्लें जंदे रेह् अग्गें तगर, में 10 फुट तगर जंदे रेह्।
ਹੁਣ ਡਰਦੇ ਨਹੀਂ ਜਾਂਦੇ ਨਾ ਜੀ।
ਹੁਣ ਡਰਦੇ ਨਹੀਂ ਜਾਂਦੇ।
ਤੇ ਕਿੰਨੇ ਕਿਲੋਮੀਟਰ ਲੰਬੀ ਹੈ ਜੀ ਇਹ ਜਿਹੜੀ ਗੁਫਾ ਆ?
एह् गुफा पता नहीं कितनी लम्मी ऐ, एह् ते ਅੰਦਾਜ਼ਾ ਨਹੀਂ।
ਮਤਲਬ ਸਾਨੂੰ ਕੋਈ ਅੰਦਾਜ਼ਾ ਹੀ ਨਹੀਂ ਹੈਗਾ ਜੀ।
ਵੀ ਜਿੱਥੋਂ ਹਰਿਦੁਆਰ ਜਾਂਦਾ ਹੈ, ਤਾਂ ਫਿਰ ਹਰਿਦੁਆਰ ਜਾਂਦੀ ਸੀ ਇਹ ਗੁਫਾ।
ਕਿੰਨੀ ਲੰਬੀ ਹੋ ਗਈ ਦੇਖ ਲਓ। ਮਹੰਤਾਂ ਦੀ ਪੰਡੋਰੀ ਵੀ ਇੱਥੋਂ ਕਿੰਨੇ ਕਿਲੋਮੀਟਰ ਆ ਜੀ?
ਇੱਥੋਂ ਹੋਣੀ ਹੈ 10-15 ਕਿਲੋਮੀਟਰ ਹੋਣੀ।
ਦੇਖ ਲਓ, 15 ਕਿਲੋਮੀਟਰ ਤਾਂ ਇੱਕ ਇਹ ਸੁਰੰਗ ਹੋ ਗਈ ਸੀ ਜੀ।
ਹਾਂਜੀ, ਹਾਂਜੀ।
ਤੇ ਦੂਸਰੀ ਹਰਿਦੁਆਰ ਦੇਖ ਲਓ ਕਿੰਨੀ ਦੂਰ ਆ।
ਹਾਂ, ਤੇ ਇਹ ਉਹ ਵੀ ਇਹ ਸ਼ੰਕਾ ਜਿਹੜੀ ਹੈ ਨਾ, ਇੱਥੋਂ ਦੀ ਗਈ ਦੀ ਹੈ, ਮਹੰਤਾਂ ਦੀ ਪੰਡੋਰੀ। ਉੱਥੇ ਮਹੰਤ ਆਈਆਂ, ਮਹੰਤ ਹੀ ਨੇ ਬੈਠੇ ਦੇ।
ਸਮਝ ਗਿਆ ਜੀ ਮੈਂ। ਮਤਲਬ ਇਹ ਸੱਚਾਈ ਹੈ ਜੀ, ਵਾਕਈ ਗੁਫਾ ਜਾਂਦੀਆਂ ਇੱਥੋਂ?
ਦੇਖੋ ਜੀ, ਇੱਥੇ ਜਿਹੜਾ ਹੁੰਦਾ ਹੈ ਨਾ, ਪਾਣੀ ਨਹੀਂ ਮਿਲਦਾ ਕਦੇ ਪੀਣੇ।
ਅੱਛਾ ਜੀ।
ਇੱਥੇ ਪਾਣੀ ਨਹੀਂ। ਇਹ ਗਵਾਲ ਹੁੰਦੇ ਸੀ ਤੇ ਉਹ ਘੜੇ ਦੇ ਵਿੱਚ ਪਾਣੀ ਲਿਆਉਂਦੇ ਸੀ ਤੇ ਇੱਥੇ ਬਹਿੰਦੇ ਸੀ। ਤੇ ਉਹ ਆਖਣ ਲੱਗੇ ਵੀ ਇੱਕ ਸਾਧੂ ਸੰਤ ਆਇਆ, ਉਹ ਆਖਣ ਲੱਗੇ ਵੀ ਮੈਨੂੰ ਵੀ ਪਾਣੀ ਪਿਲਾਓ ਯਾਰ, ਗਰਮੀਆਂ ਦੇ ਦਿਨਾਂ ਦੀ ਗੱਲ ਸੀ। ਉਹ ਆਖਣ ਲੱਗੇ ਵੀ ਅਸੀਂ ਪੂਰਾ ਦਿਨ ਕੱਟਣਾ, ਅਸੀਂ ਨਹੀਂ ਤੈਨੂੰ ਪਾਣੀ ਦੇਣਾ। ਨਾ, ਨਾ, ਉਹ ਬੜਾ ਬੇਚਾਰਾ ਪੈਸੇ ਆਲਾ, ਤ੍ਰੇਹ ਲੱਗੀ ਦੀ ਸੀ ਉਹਨੂੰ। ਫਿਰ ਉਹ ਨਾ, ਉਹ ਮੁੱਕਰ ਗਏ, ਨਹੀਂ ਦਿੱਤਾ ਉਹਨੇ। ਉਹਨੇ ਫਿਰ ਚਿਮਟਾ ਮਾਰਿਆ ਇੱਥੇ।
ਅੱਛਾ ਜੀ।
ਇਹ ਬੌਲੀ ਪਾਣੀ ਇੱਥੇ ਤਿਆਰ ਕੀਤਾ ਉਹਨੇ।
ਚਮਤਕਾਰ ਹੋਇਆ ਹੈ ਜੀ ਪਾਣੀ ਦਾ।
ਹਾਂ। ਇਹ ਹੁਣ ਥੋੜ੍ਹਾ ਖਰਾਬ ਕਰੀ ਦਿੱਤਾ ਨੇ ਨਾ, ਇਹ ਬੌਲੀਆਂ ਦੋ ਕੂਲਾਂ ਲੱਗਦੀਆਂ, ਇੱਕ ਇੱਧਰ ਹੀ ਜਾਂਦੀ ਸੀ, ਇੱਕ ਪੂਰੇ ਡਮਟਾਲ 'ਚ ਪਾਣੀ ਲੱਗਦਾ ਹੈ ਇੱਦਾਂ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਇੰਨਾ ਟਾਈਮ ਕੱਢਿਆ ਤੁਸੀਂ ਕੀਮਤੀ ਸਾਡੇ ਲਈ ਨਾ ਜੀ।
ਨਹੀਂ, ਨਹੀਂ, ਕੋਈ ਗੱਲ ਨਹੀਂ।
ਹਾਂਜੀ, ਹਾਂਜੀ। ਹੁਣ ਅਸੀਂ ਤੁਹਾਨੂੰ ਸਦੀਆਂ ਪੁਰਾਣੀਆਂ ਦੋ ਗੁਫਾ ਦਿਖਾਲਦੇ ਆਂ, ਜਿਨ੍ਹਾਂ ਦੀ ਹਰ ਕੋਈ ਚਰਚਾ ਕਰ ਰਿਹਾ ਆ। ਇਹ ਬਹੁਤ ਖਤਰਨਾਕ ਗੁਫਾ ਆ ਅੱਜ ਦੇ ਸਮੇਂ ਦੇ ਵਿੱਚ। ਕਿਸੇ ਸਮੇਂ ਜਿਹੜੇ ਇੱਥੇ ਕਹਿੰਦੇ ਮਹੰਤ ਰਹਿੰਦੇ ਸੀਗੇ, ਸਾਧੂ ਸੰਤ ਰਹਿੰਦੇ ਸੀਗੇ, ਤਾਂ ਕਹਿੰਦੇ ਉਹ ਤਾਂ ਇਸ ਚੀਜ਼ ਨੂੰ ਆਮ ਸਮਝਦੇ ਸੀ, ਕਿਉਂਕਿ ਉਹ ਹਰਿਦੁਆਰ ਤੇ ਮਹੰਤਾਂ ਦੀ ਜਿਹੜੀ ਪੰਡੋਰੀ ਆ ਤੇ ਉੱਥੇ ਜਾਂਦੇ ਰਹਿੰਦੇ ਸੀਗੇ। ਲੇਕਿਨ ਹੁਣ ਇਸ ਵੇਲੇ ਕਾਫੀ ਸਮਾਂ ਹੋਣ ਕਰਕੇ ਹਰ ਕੋਈ ਸੋਚਦਾ ਆ ਕਿ ਅੰਦਰ ਮੈਂ ਨਾ ਜਾਵਾਂ, ਪਤਾ ਨਹੀਂ ਕੀ ਕੀ ਹੋਣਾ, ਜੋ ਸਾਨੂੰ ਸੁਣਨ ਨੂੰ ਮਿਲਿਆ ਆ। ਤੇ ਹੁਣ ਅਸੀਂ ਰਿਸਕ ਲੈ ਕੇ ਕੋਸ਼ਿਸ਼ ਕਰਾਂਗੇ ਕਿ ਤੁਹਾਨੂੰ ਵੱਧ ਤੋਂ ਵੱਧ ਅੱਗੇ ਜਾ ਕੇ ਇਹ ਜਿਹੜੀਆਂ ਗੁਫਾ ਆ ਦਿਖਾਲੀਆਂ ਜਾਣ। ਚਲੋ।
ਗੁਫਾ ਨੂੰ ਇਹ ਰਸਤਾ ਜਾਂਦਾ ਆ। ਇਸ ਗੁਫਾ ਦੇ ਬਿਲਕੁਲ ਸਾਈਡ ਤੇ ਕਹਿੰਦੇ ਕਿ ਜਿਹੜੇ ਉਸ ਵੇਲੇ ਮਹੰਤ ਸੀਗੇ, ਉਹਨਾਂ ਦੀ ਸਮਾਧੀ ਬਣਾਈ ਗਈ ਆ ਤੇ ਉਹਦੇ ਵੱਲ ਵੀ ਅਸੀਂ ਤੁਹਾਨੂੰ ਨਿਗਾਹ ਵਜਾਵਾਂਗੇ। ਤੇ ਅੰਦਰ ਜਾਣ ਤੋਂ ਪਹਿਲਾਂ ਮੈਂ ਥੋੜ੍ਹਾ ਜਿਹਾ ਦੱਸ ਦੇਵਾਂ, ਦੋ ਗੁਫਾ ਆ। ਇੱਕ ਪੰਡੋਰੀ ਮਹੰਤਾਂ ਦੀ ਜਿਹੜੀ ਆ, ਉੱਥੇ ਨੂੰ ਜਾਂਦੀ ਆ ਗੁਫਾ, ਤੇ ਇੱਕ ਕਹਿੰਦੇ ਜਿਹੜੀ ਗੁਫਾ ਆ ਬਹੁਤ ਲੰਬੀ ਆ, ਜਿਹੜੀ ਹਰਿਦੁਆਰ ਜਾਂਦੀ ਆ। ਜਿਹੜੇ ਪਹਿਲਾਂ ਇੱਥੇ ਸੰਤ ਰਹਿੰਦੇ ਸੀ, ਬਹੁਤ ਪਹੁੰਚੇ ਹੋਏ ਸੰਤ ਸੀ ਕਹਿੰਦੇ, ਉਹ ਇੱਥੋਂ ਹੀ ਹਰਿਦੁਆਰ ਜਾਂਦੇ ਸੀ ਤੇ ਮਹੰਤਾਂ ਦੀ ਪੰਡੋਰੀ ਜਾਂਦੇ ਸੀ। ਤੇ ਉਸ ਤੋਂ ਬਾਅਦ ਬਹੁਤ ਲੋਕਾਂ ਨੇ ਕੋਸ਼ਿਸ਼ ਕੀਤੀ ਜਾਣ ਦੀ, ਪਿੰਡ ਦੇ ਲੋਕ ਹੁਣ ਵੀ ਕਹਿੰਦੇ ਕੋਸ਼ਿਸ਼ ਕਰਦੇ ਆ, ਪਰ ਡਰਦੇ ਅੱਗੇ ਨਹੀਂ ਜਾਂਦੇ ਬਹੁਤਾ, ਕਿਉਂਕਿ ਬਹੁਤ ਜ਼ਿਆਦਾ ਰਿਸਕ ਆ, ਪਤਾ ਨਹੀਂ ਅੰਦਰ ਕੀ ਕੀ ਹੋਊਗਾ। ਮੈਨੂੰ ਲੱਗਦਾ ਅੰਦਰ ਲੰਮੇ ਪੈ ਪੈ ਸਾਨੂੰ ਜਾਣਾ ਪੈਣਾ ਹੈ ਅੱਗੇ ਨੂੰ। ਤੇ ਪਹਿਲਾਂ ਅਸੀਂ ਤੁਹਾਨੂੰ ਸੰਤਾਂ ਦੀ ਜਿਹੜੀ ਸਮਾਧੀ ਆ ਉਹ ਦਿਖਾਲਦੇ ਆ, ਫਿਰ ਉਸ ਤੋਂ ਬਾਅਦ ਅੱਗੇ ਅਸੀਂ ਵਧਾਂਗੇ। ਦੇਖੋ, ਸ਼ੁਰੂਆਤ ਵੇਲੇ ਹੀ ਬਿਲਕੁਲ ਸਾਈਡ ਤੇ ਦੇਖੋ ਤੁਸੀਂ, ਇੱਕ ਪਵਿੱਤਰ ਨਿਸ਼ਾਨੀ ਦੇ ਤੁਸੀਂ ਦਰਸ਼ਨ ਕਰ ਰਹੇ ਆ। ਦੇਖ ਲਓ, ਰਾਜੇ ਨੇ ਸਭ ਕੁਝ ਦਾਨ ਕਰਤਾ ਸੀ। ਦੇਖ ਲਓ ਤੁਸੀਂ, ਅੱਗੇ ਦੇਖੋ ਤੁਸੀਂ, ਜਿਹੜੀ ਗੁਫਾ ਜਾ ਰਹੀ ਆ, ਇਹ ਇੱਕ ਗੁਫਾ ਆ, ਇਹ ਤੋਂ ਅੱਗੇ ਜਾ ਕੇ ਦੋ ਗੁਫਾ ਨਿਕਲਦੀਆਂ ਅਲੱਗ-ਅਲੱਗ। ਚਲੋ, ਹੁਣ ਰੱਬ ਦਾ ਨਾਂ ਲੈ ਕੇ ਚੱਲਦੇ ਆਂ ਅੱਗੇ ਨੂੰ।
ਗੁਫਾ ਦੇ ਅੰਦਰ ਬਹੁਤ ਜ਼ਿਆਦਾ ਘੁੱਪ ਹਨੇਰਾ ਸੀ, ਬਹੁਤ ਮੁਸ਼ਕਲ ਆਈ ਸਾਨੂੰ ਜਾਣ ਦੇ ਵਿੱਚ। ਅੱਗੇ ਅੱਗੇ ਤਾਂ ਸਾਨੂੰ ਇਸ ਤਰ੍ਹਾਂ ਲੱਗਿਆ ਜਿੱਦਾਂ ਰਸਤਾ ਜਿਹੜਾ ਆ ਉਹ ਬੰਦ ਹੋ ਚੁੱਕਿਆ ਆ, ਕਿਉਂਕਿ ਅੰਦਰ ਪਹਾੜੀ ਦੇ ਵੱਟੇ ਵਗੈਰਾ ਡਿੱਗੇ ਹੋਏ ਸੀਗੇ। ਫਿਰ ਵੀ ਅਸੀਂ ਪੂਰੀ ਕੋਸ਼ਿਸ਼ ਕੀਤੀ ਵੱਧ ਤੋਂ ਵੱਧ ਜਿੰਨੀ ਦਿਖਾ ਸਕੀਏ ਤੁਹਾਨੂੰ ਦਿਖਾਈਏ। ਤੇ ਇੱਥੋਂ ਦਾ ਸਾਨੂੰ ਇੱਕ ਅਹਿਸਾਸ ਹੋਇਆ ਕਿ ਵਾਕਈ ਕਿਸੇ ਸਮੇਂ ਗੁਫਾ ਜਿਹੜੀਆਂ ਸੀ ਬਹੁਤ ਦੂਰ ਤੱਕ ਜਾਂਦੀਆਂ ਸੀਗੀਆਂ। ਦੇਖ ਲਓ ਤੁਸੀਂ ਕਿਸ ਤਰ੍ਹਾਂ ਦਾ ਸਮਾਂ ਹੁੰਦਾ ਸੀ ਉਸ ਵੇਲੇ, ਇਹਨਾਂ ਗੁਫਾ ਰਾਹੀਂ ਕਿੰਨਾ ਲੰਬਾ ਸਫ਼ਰ ਕਰਦੇ ਹੁੰਦੇ ਸੀਗੇ। ਤੇ ਹੁਣ ਅਸੀਂ ਤੁਹਾਨੂੰ ਕਿਲ੍ਹੇ ਦੇ ਕੋਲ ਲੈ ਕੇ ਪਹੁੰਚੇ ਹਾਂ। ਦੇਖੋ ਤੁਸੀਂ, ਨਿੱਕੀ ਇੱਟ ਦਾ ਇਹ ਕਿਲ੍ਹਾ ਬਣਿਆ ਹੋਇਆ ਆ। ਕਿੰਨੀ ਪ੍ਰੀਤ ਦੇ ਨਾਲ ਇਹ ਰਾਜੇ ਨੇ ਕਿਲ੍ਹਾ ਬਣਾਇਆ ਸੀ, ਜਿੱਦਾਂ ਮੈਂ ਪਹਿਲਾਂ ਵੀ ਕਿਹਾ ਆ, ਜਿਹੜਾ ਜੰਗਲ ਦੇ ਵਿੱਚ ਫੈਲਿਆ ਹੋਇਆ ਆ। ਦੇਖੋ ਤਾਂ ਡਿਜ਼ਾਈਨ।
ਇਸ ਤਰ੍ਹਾਂ ਕਿਲ੍ਹਾ ਅੱਗੇ ਨੂੰ ਵੱਧਦਾ ਆ। ਕੋਸ਼ਿਸ਼ ਕਰਦੇ ਆਂ ਕਿ ਵੱਧ ਤੋਂ ਵੱਧ ਤੁਹਾਨੂੰ ਆਲਾ ਦੁਆਲਾ ਦਿਖਾ ਦਈਏ ਕਿਲ੍ਹੇ ਦਾ। ਇੱਥੋਂ ਪਤਾ ਚੱਲਦਾ ਆ ਕਿ ਕਿਲ੍ਹੇ ਦੀਆਂ ਜਿਹੜੀਆਂ ਦੀਵਾਰਾਂ ਆ, ਬਹੁਤ ਜ਼ਿਆਦਾ ਚੌੜਾਈ ਦੇ ਵਿੱਚ ਆ। ਆਹ ਥੋੜ੍ਹੀ ਜਿਹੀ ਢੱਠੀ ਹੋਈ ਆ ਦੀਵਾਰ ਤੇ ਦਿਖਾਲਦੇ ਆਂ ਤੁਹਾਨੂੰ। ਦੇਖੋ ਤੁਸੀਂ ਕਿੰਨੀ ਚੌੜੀ ਇਹ ਦੀਵਾਰ ਆ, ਅਜੇ ਵੀ ਅੱਗੇ ਪਈ ਹੋਈ ਆ। ਵਾਹ ਬਈ ਵਾਹ। ਹੁਣ ਅਸੀਂ ਤੁਹਾਨੂੰ ਮੇਨ ਗੇਟ ਦਿਖਾਲਦੇ ਆਂ ਕਿਲ੍ਹੇ ਦਾ। ਲਓ ਜੀ, ਮਾਰੋ ਨਜ਼ਰ, ਉਸ ਵੇਲੇ ਕਿੱਦਾਂ ਦਾ ਇਸ ਕਿਲ੍ਹੇ ਦਾ ਮਾਹੌਲ ਹੋਊਗਾ, ਜਿਹੜਾ ਅੱਜ ਵੀ ਇੰਨਾ ਸੋਹਣਾ ਲੱਗਦਾ ਪਿਆ ਆ। ਉੱਪਰ ਛੋਟੀਆਂ ਛੋਟੀਆਂ ਦੇਖ ਲਓ ਤੁਸੀਂ ਤਾਕੀਆਂ, ਜਿੱਥੇ ਸਿਪਾਹੀ ਵਗੈਰਾ ਖੜ੍ਹਦੇ ਹੋਣਗੇ ਉਸ ਵੇਲੇ। ਦਰਵਾਜ਼ੇ ਦਾ ਕਿਸ ਤਰ੍ਹਾਂ ਦਾ ਮਾਹੌਲ ਆ, ਐਡੇ ਉੱਚੇ ਉੱਚੇ ਦੇਖ ਲਓ ਤੁਸੀਂ ਦਰਵਾਜ਼ੇ ਹੁੰਦੇ ਸੀ ਉਸ ਵੇਲੇ। ਦੇਖੋ ਤਾਂ ਕਾਰੀਗਰਾਂ ਨੇ ਕਿੰਨੀ ਮਿਹਨਤ ਕੀਤੀ ਹੋਈ ਆ। ਇਸ ਤਰ੍ਹਾਂ ਦੀਆਂ ਸਦੀਆਂ ਪੁਰਾਣੀਆਂ ਨਿਸ਼ਾਨੀਆਂ ਦੇਖ ਕੇ ਕਿਹਦਾ ਦਿਲ ਨਹੀਂ ਖੁਸ਼ ਹੋਊਗਾ। ਹੁਣ ਦੇਖੋ ਤੁਸੀਂ ਦਰਵਾਜ਼ਾ, ਕਿੰਨੀ ਭਾਰੀ ਦੇਖ ਲਓ ਤੁਸੀਂ ਚੁਗਾਠ ਆ ਇਸ ਦਰਵਾਜ਼ੇ ਦੀ, ਕਿੰਨੀ ਉੱਚੀ ਆ, ਜਿਹਦਾ ਕੋਈ ਹਿਸਾਬ ਨਹੀਂ। ਹਰ ਕੋਈ ਇਸ ਚੁਗਾਠ ਵੱਲ ਦੇਖ ਕੇ ਹੈਰਾਨ ਹੋ ਜਾਏਗਾ। ਅੰਦਰ ਸਭ ਕਿਲ੍ਹਾ ਦੇਖ ਲਓ, ਇਹ ਖੰਡਰ ਹੀ ਬਣ ਚੁੱਕਿਆ ਇੱਕ ਤਰ੍ਹਾਂ, ਸਿਰਫ ਦੀਵਾਰਾਂ ਹੀ ਖੜ੍ਹੀਆਂ ਆ ਡਿਜ਼ਾਈਨਦਾਰ। ਅੰਦਰ ਜੰਗਲ ਹੀ ਜੰਗਲ ਨਜ਼ਰ ਆ ਰਿਹਾ ਸਾਨੂੰ। ਛੋਟੀ ਛੋਟੀ ਨਾਨਕਸ਼ਾਹੀ ਮਨਸੂਰੀ ਇੱਟ ਇਸ ਕਿਲ੍ਹੇ ਨੂੰ ਲੱਗੀ ਹੋਈ ਆ। ਹੁਣ ਅਸੀਂ video ਦੀ ਇੱਥੇ ਹੀ ਸਮਾਪਤੀ ਕਰਦੇ ਹਾਂ। ਸਾਰੇ ਭਰਾ ਭੈਣਾਂ ਨੂੰ ਹਰ ਵਾਰ ਦੀ ਤਰ੍ਹਾਂ ਬੇਨਤੀ ਕਰਦੇ ਹਾਂ ਕਿ ਇਸ video ਨੂੰ ਵੀ ਵੱਧ ਤੋਂ ਵੱਧ ਪਿਆਰ ਦਿਓ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਜਿਹੜੇ ਮੇਰੇ ਭਰਾ ਭੈਣ ਸਾਡੇ channel ਤੇ ਨਵੇਂ ਆਉਂਦੇ ਆ, ਉਹ ਸਾਡੇ channel ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣ ਤਾਂ ਕਿ ਆਉਣ ਵਾਲੀ ਹਰ video ਉਹਨਾਂ ਤੱਕ ਪਹੁੰਚ ਸਕੇ। ਹੁਣ ਚੱਲਦੇ ਹਾਂ, ਜਲਦ ਮਿਲਾਂਗੇ ਨਵੀਂ video ਦੇ ਨਾਲ। ਧੰਨਵਾਦ।